ਤੇ ਦੂਜੇ ਪਾਸੇ ਅਕਾਲੀ ਤੇ ਕਾਂਗਰਸੀ ਲੀਡਰ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਜਾਣ ਦਾ ਉਹਨਾਂ ਦੇ ਰਿਵਾਜ ਹੈ ਨਹੀਂ ਨਾ। ਲੈ ਗਏ ਬਟੂਆ, ਵਾਹ ਬਸ ਠੀਕ ਹੈ। ਇਹ ਵੀ ਕਰ ਲੈ ਕਾਬੂ ਤੁਸੀਂ ਕਰਨਾ। ਲੜਦੀਆਂ ਫੌਜਾਂ ਹੁੰਦੀਆਂ ਨੇ, ਨਾ ਜਰਨੈਲ ਦਾ, ਮੇਰਾ ਤਾਂ ਨਾਂ ਹੀ ਲੱਗੀ ਜਾਂਦਾ। ਹਾਂ, ਵਿਧਾਨ ਸਭਾ 'ਚ ਤਾਂ ਨਹੀਂ ਮੈਂ ਬੋਲਣ ਦਿੰਦਾ। ਮੈਂ ਇਹੀ ਕਹਿਣਾ, ਥੱਲੇ ਤੁਸੀਂ ਸਾਂਭ ਲਓ ਵੀ ਆਹ ਝੰਡੀਆਂ ਕਿੱਥੇ ਲਾਉਣੀਆਂ, ਟੈਂਟ ਕਿੱਥੇ ਲਾਉਣਾ, ਕੁਰਸੀਆਂ ਕਿੱਥੇ ਲਾਉਣੀਆਂ ਨੇ, ਏਜੰਟ ਜਿਹੜੇ ਨੇ ਆਪਣੇ ਜਿਹੜੇ ਵੋਟਾਂ ਵਾਲੇ ਉਹ ਕਿਹਨੂੰ ਬਣਾਉਣਾ ਪੋਲਿੰਗ ਏਜੰਟ ਹਨਾ, ਪੋਸਟਰ ਕਿੱਥੇ ਲਾਉਣੇ, ਰੋਡ ਸ਼ੋਅ ਕਿੱਧਰ ਦੀ ਲੈ ਕੇ ਜਾਣਾ ਹੈ, ਇਹ ਕੰਮ ਤੁਸੀਂ ਸਾਂਭ ਲਓ। ਉੱਪਰ ਵਾਲੀ ਜਮਾ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ। ਕੋਈ ਨਹੀਂ ਜਾਂਦਾ, ਮੈਂ ਪਾਲੇ ਤੱਕ ਪਹੁੰਚਣ ਨਹੀਂ ਦਿੰਦਾ। ਇਹ ਆਪ ਹੀ ਪਤਾ ਕੀ ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ। ਤੇ ਦੂਜੇ ਪਾਸੇ ਅਕਾਲੀ ਤੇ ਕਾਂਗਰਸੀ ਲੀਡਰ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਜਾਣ ਦਾ ਉਹਨਾਂ ਦੇ ਰਿਵਾਜ ਹੈ ਨਹੀਂ ਨਾ। ਲੈ ਗਏ ਬਟੂਆ, ਵਾਹ ਬਸ ਠੀਕ ਹੈ। ਇਹ ਵੀ ਕਰ ਲੈ ਕਾਬੂ ਤੁਸੀਂ ਕਰਨਾ। ਲੜਦੀਆਂ ਫੌਜਾਂ ਹੁੰਦੀਆਂ ਨੇ, ਨਾ ਜਰਨੈਲ ਦਾ, ਮੇਰਾ ਤਾਂ ਨਾਂ ਹੀ ਲੱਗੀ ਜਾਂਦਾ। ਹਾਂ, ਵਿਧਾਨ ਸਭਾ 'ਚ ਤਾਂ ਨਹੀਂ ਮੈਂ ਬੋਲਣ ਦਿੰਦਾ। ਮੈਂ ਇਹੀ ਕਹਿਣਾ, ਥੱਲੇ ਤੁਸੀਂ ਸਾਂਭ ਲਓ ਵੀ ਆਹ ਝੰਡੀਆਂ ਕਿੱਥੇ ਲਾਉਣੀਆਂ, ਟੈਂਟ ਕਿੱਥੇ ਲਾਉਣਾ, ਕੁਰਸੀਆਂ ਕਿੱਥੇ ਲਾਉਣੀਆਂ ਨੇ, ਏਜੰਟ ਜਿਹੜੇ ਨੇ ਆਪਣੇ ਜਿਹੜੇ ਵੋਟਾਂ ਵਾਲੇ ਉਹ ਕਿਹਨੂੰ ਬਣਾਉਣਾ ਪੋਲਿੰਗ ਏਜੰਟ ਹਨਾ, ਪੋਸਟਰ ਕਿੱਥੇ ਲਾਉਣੇ, ਰੋਡ ਸ਼ੋਅ ਕਿੱਧਰ ਦੀ ਲੈ ਕੇ ਜਾਣਾ ਹੈ, ਇਹ ਕੰਮ ਤੁਸੀਂ ਸਾਂਭ ਲਓ। ਉੱਪਰ ਵਾਲੀ ਜਮਾ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ। ਕੋਈ ਨਹੀਂ ਜਾਂਦਾ, ਮੈਂ ਪਾਲੇ ਤੱਕ ਪਹੁੰਚਣ ਨਹੀਂ ਦਿੰਦਾ। ਇਹ ਆਪ ਹੀ ਪਤਾ ਕੀ ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ।